ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ ਸ਼ਲੋਕ। ਉਦਮ ਕਰੋ ਵਡਭਾਗੀ ਹੋ, ਸਿਮਰੋ ਹਰ ਹਰ ਰਾਏ। ਨਾਨਕ ਜਿਸ ਸਿਮਰਤ ਸਭ ਸੁਖ ਹੋਵੈ, ਦੁਖ ਦਰਦ ਬ੍ਰਹਮ ਜਾਏ। ਛੰਤ। ਨਾਮ ਜਪਤ ਗੋਬਿੰਦ ਨਹਿ ਅਲਸਾਈਐ, ਭੇਟਤ ਸਾਧੂ ਸੰਗ ਜਮਪੁਰ ਨਹਿ ਜਾਈਐ। ਦੁਖ ਦਰਦ ਨਾ ਭਉ ਵਿਆਪੈ, ਨਾਮ ਸਿਮਰਤ ਸਦ ਸੁਖੀ। ਸਾ ਸਾਸ ਆਰਾਧ ਹਰ ਹਰ ਧਿਆਈ, ਸੋ ਪ੍ਰਭ ਮਨ ਮੁਖੀ। ਕਿਰਪਾਲ ਦਿਆਲ ਰਸਾਲ ਗੁਣ ਨਿਧ, ਕਰ ਦਇਆ ਸੇਵਾ ਲਾਈਐ। ਨਾਨਕ ਪਿਅੰਪੈ ਚਰਨ ਜੰਪੈ, ਨਾਮ ਜਪਤ ਗੋਬਿੰਦ ਨ ਅਲਸਾਈਐ। ਪਾਵਨ ਪਤਿਤ ਪੁਨੀਤ ਨਾਮ ਨਿਰੰਜਣਾ, ਭਰਮ ਅੰਧੇਰ ਬਿਨਾਸ਼ ਗਿਆਨ ਗੁਰ ਅੰਜਣਾ। ਗੁਰ ਗਿਆਨ ਅੰਜਨ ਪ੍ਰਭ ਨਿਰੰਜਨ, ਜਲ ਥਲ ਮਹੀਅਲ ਪੂਰਿਆ। ਇਕ ਨਿਮਖ ਜਾ ਕੈ ਹਿਰਦੈ ਵਸਿਆ, ਮਿਟੇ ਤਿਸਹਿ ਵਿਸੂਰਿਆ। ਅਗਾਧ ਬੋਧ ਸਮਰੱਥ ਸੁਆਮੀ, ਸਰਬ ਕਾ ਭਉ ਭੰਜਨਾ। ਨਾਨਕ ਪਿਅੰਪੈ ਚਰਨ ਜੰਪੈ, ਪਾਵਨ ਪਤਿਤ ਪੁਨੀਤ ਨਾਮ ਨਿਰੰਜਨ। ਓਟ ਗਹੀ ਗੋਪਾਲ ਦਇਆਲ ਕਿਰਪਾ ਨਿਧੇ, ਮੋਹਿ ਆਸਰ ਤੋਇ ਚਰਨ ਤੁਮਾਰੀ ਸ਼ਰਨ ਸਿਧੇ। ਹਰ ਚਰਨ ਕਾਰਨ ਕਰਨ ਸੁਆਮੀ, ਪਤਿਤ ਉਧਰਨ ਹਰ ਹਰੇ। ਸੰਸਾਰ ਸਾਗਰ ਭਵ ਉਤਾਰ, ਨਾਮ ਸਿਮਰਤ ਬਹੁ ਤਰੇ। ਆਦ ਅੰਤ ਬੇਅੰਤ ਖੋਜੈ, ਸੁਣੀ ਉਧਰਨ ਸੰਤ ਸੰਗ ਬਿਧੇ। ਨਾਨਕ ਪਿਅੰਪੈ ਚਰਨ ਜੰਪੈ, ਓਟ ਗਹੀ ਗੋਪਾਲ ਦਇਆਲ ਕਿਰਪਾ ਨਿਧੇ। ਭਗਤ ਵਛਲ ਹਰ ਬਿਰਦ ਆਪ ਬਣਾਇਆ, ਜਹ ਜਹ ਸੰਤ ਅਰਾਧੈ ਤਹ ਤਹ ਪ੍ਰਗਟਾਇਆ। ਪ੍ਰਭ ਆਪ ਲੀਏ ਸਮਾਏ, ਸਹਿ ਸੁਭਾਏ ਭਗਤ ਕਾਰਜ ਸਾਰਿਆ। ਆਨੰਦ ਹਰ ਜਸ ਮਹਾ ਮੰਗਲ, ਸਰਬ ਦੂਖ ਵਿਸਾਰਿਆ। ਚਮਤਕਾਰ ਪ੍ਰਗਾਸ, ਜਹ ਦਿਸ ਏਕ ਤਹ ਦ੍ਰਿਸ਼ਟਾਇਆ। ਨਾਨਕ ਪਿਅੰਪੈ ਚਰਨ ਜੰਪੈ, ਭਗਤ ਵਛਲ ਹਰ ਬਿਰਦ ਆਪ ਬਣਾਇਆ। ਨਾਨਕ ਪਿਅੰਪੈ ਚਰਨ ਜੰਪੈ, ਭਗਤ ਵਛਲ ਬਿਰਦ ਹਰਿ ਆਪ ਬਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਕ ਉਚਰੈ ਸ਼ਾਸਤਰ ਖਟ, ਅੰਧ ਕਿਰਨ ਚੜ ਜਾਏ। ਅੰਧ ਬਕੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਣ ਸਕੈ ਸਿਫਤ ਜੋ ਤੁਹਾਰੀ। ਹਮ ਨਾ ਕਰ ਸਕਤ ਸਿਫਤ ਤੁਹਾਰੀ, ਆਪ ਲਿਹੋ ਤੁਮ katha ਸੁਧਾਰੀ।
ਸੋ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ, ਪਾਵਨ ਤਰਸ ਕੀਤਾ ਹੈ, ਅੰਮ੍ਰਿਤ ਵੇਲਾ ਸੁਹੇਲਾ ਸਮਾਂ ਬਖਸ਼ਿਸ਼ ਕਰਕੇ ਪਾਵਨ ਲੜੀਵਾਰ ਵਿਚਾਰ, ਜੋ ਕਿ ਆਸਾ ਮਹੱਲਾ ਪੰਜਵਾਂ, ਆਸਾ ਰਾਗ, ਪੰਜਵੇਂ ਪਾਤਸ਼ਾਹ ਗੁਰੂ ਨਾਨਕ ਦੀ ਪੰਜਵੀਂ ਗਾਦੀ ਦੇ ਵਾਰਸ, ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਗੁਰੂ ਅਰਜਨ ਸਾਹਿਬ ਜੀ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਗੁਰੂ ਅਰਜਨ ਸਾਹਿਬ ਜੀ ਦਾ ਤੀਜਾ ਤੇ ਲੜੀਵਾਰ ਗੁਰੂ ਅਰਜਨ ਸਾਹਿਬ ਜੀ ਦਾ ਛੇਵਾਂ ਛੰਤ, ਜੋ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਚਾਰ ਸੌ ਛਪੰਜਾ, ਚਾਰ ਸੌ ਸਤਵੰਜਾ ਅੰਗ ਤੇ ਸੁਸ਼ੋਭਿਤ ਹੈ, ਸੁਭਾਇਮਾਨ ਹੈ। ਸਤਿਗੁਰ ਬਖਸ਼ਿਸ਼ ਕਰਦੇ ਨੇ। ਸ਼ਲੋਕ। ਉਦਮ ਕਰੋ ਵਡ ਭਾਗੀ ਹੋ, ਸਿਮਰੋ ਹਰ ਹਰ ਰਾਇ। ਹੇ ਵੱਡੇ ਭਾਗਾਂ ਵਾਲਿਓ, ਹੇ ਸੰਤ ਪੁਰਸ਼ੋ, ਸਤਸੰਗੀ ਜਨੋ, ਉਦਮ ਕਰਨਾ ਕਰੋ, ਕਿਉਂਕਿ ਉਦਮ ਕਰਾਂ ਕਰਿੰਦਿਆਂ ਜੀਓ ਕਮਾਵਦਿਆਂ ਸੁਖ ਪਹੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਕਹਿੰਦੇ ਸਾਰੇ ਤਰ੍ਹਾਂ ਦੀਆਂ ਚਿੰਤਾ ਝੋਰੇ ਆਪਣੇ ਆਪ ਮੁੱਕ ਜਾਣਗੇ ਜਦੋਂ ਧਿਆਏਗਾ ਉਹਨੂੰ। ਪਰ ਸ਼ਰਤ ਜਦੋਂ ਧਿਆਏਗਾ ਕਦੋਂ? ਜਦੋਂ ਉਦਮ ਕਰੇਗਾ। ਉਦਮ ਕਦੋਂ ਕਰੇਗਾ? ਜਦੋਂ ਤੇਰਾ ਮਨ ਮੰਨ ਜਾਏਗਾ। ਤੇ ਸਤਿਗੁਰੂ ਇਹੀ ਕਹਿੰਦੇ ਨੇ, ਕਹਿੰਦੇ ਉਦਮ ਕਰੋ ਵਡਭਾਗਿਓ, ਵੱਡੇ ਭਾਗਾਂ ਵਾਲੇ ਉਦਮ ਕਰਨਾ ਕਰੋ। ਸਤਿਗੁਰੂ ਕਾਹਦਾ? ਸਿਮਰੋ ਹਰ ਹਰ ਰਾਏ, ਸਿਮਰਨਾ ਕਰ। ਜਿਹਨੂੰ ਸੁਖਮਨੀ ਸਾਹਿਬ ਚ ਆਪਾਂ ਪੜ੍ਹਦੇ ਹਾਂ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਹਿ ਮਿਟਾਵੋ। ਕਲਾ ਕਲੇਸ਼ ਦੂਰ ਹੋ ਜਾਏਗਾ। ਜਿਵੇਂ ਵਿਦਵਾਨ ਕਹਿੰਦੇ ਨੇ, ਕਲ ਕਲੇਸ਼ ਵਸੇ ਘੜਿਓ ਪਾਣੀ ਨਸੇ। ਉਹ ਕਲਾ ਕਲੇਸ਼ ਸਭ ਦੂਰ ਹੋ ਜਾਣਗੇ, ਸਭ ਤਰ੍ਹਾਂ ਦੀਆਂ ਚਿੰਤਾਵਾਂ ਦੂਰ ਹੋ ਜਾਣਗੀਆਂ। ਕੋਈ ਐਸਾ ਕੋਈ ਮਾਈ ਕਿਸੇ ਸੰਤ ਪੁਰਸ਼ ਕੋਲ ਗਈ, ਕਹਿੰਦੀ ਮਾਤਾ, ਕਹਿੰਦੇ ਕਹਿੰਦੇ ਸੰਤ ਜੀ ਘਰ ਕਲੇਸ਼ ਬਹੁਤ ਹੁੰਦਾ, ਝਗੜਾ ਬਹੁਤ ਹੁੰਦਾ। ਕਹਿੰਦੇ ਜੀ ਠੀਕ ਹੈ, ਚੱਲ ਮਾਈ ਇੱਕ ਤੈਨੂੰ ਜਾਪ ਦਿੰਦੇ ਆ, ਉਹ ਜਾਪ ਕਰੀ, ਜਦੋਂ ਕਲੇਸ਼ ਹੋਵੇ ਜਾਪ ਸ਼ੁਰੂ ਕਰ ਦੀਂ, ਪਰ ਕਰਨਾ ਚਾਲੀ ਦਿਨ। ਜੁਗਤੀ ਸੰਤਾਂ ਦੀ। ਕਹਿੰਦੇ ਜੀ ਠੀਕ ਹੈ, ਸਤ ਬਚਨ। ਜਦੋਂ ਘਰ ਕੋਈ ਨਾ ਕੋਈ ਕਲੇਸ਼ ਸ਼ੁਰੂ ਹੋ ਜੇ ਤੇ ਉਹਨੇ ਜਾਪ ਸ਼ੁਰੂ ਕਰ ਦੇਣਾ। ਤੇ ਜਦੋਂ ਮਹੀਨਾ ਖੰਡ ਟੱਪਿਆ ਤੇ ਘਰ ਦੇ ਸਾਰੇ ਕਲੇਸ਼ ਚਿੰਤਾ ਝੋਰੇ ਅੱਧੀਆਂ ਲੜਾਈਆਂ ਮੁੱਕਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਜੋ ਘਰ ਵਿੱਚ ਲੜਦੇ ਸਨ ਉਹ ਕਹਿੰਦੇ ਵੀ ਇਹ ਤਾਂ ਜਵਾਬ ਹੀ ਨਹੀਂ ਦਿੰਦੀ, ਅੱਗੋਂ ਰਿਸਪੌਂਸ ਹੀ ਨਹੀਂ ਦਿੰਦੀ, ਬੋਲਣ ਦਾ ਫਾਇਦਾ ਕਿਆ।
ਪਰ ਬੀਬੀ ਨੂੰ ਜੁਗਤੀ ਮਿਲੀ ਸੀ ਸੰਤਾਂ ਦੀ ਵੀ ਚਾਲੀ ਦਿਨਾਂ ਬਾਅਦ ਸੰਤਾਂ ਕੋਲੇ ਆਈ, ਕਹਿੰਦੇ ਜੀ ਹੁਣ ਤਾਂ ਕਲੇਸ਼ ਹੀ ਕੋਈ ਨਹੀਂ ਹੁੰਦਾ। ਕਹਿੰਦੇ ਵੀ ਮਾਤਾ ਮਾਈ ਕਲੇਸ਼ ਤਾਂ ਹੁੰਦਾ ਹੈ, ਪਰ ਤੂੰ ਹੁਣ ਨਾਮ ਦੇ ਨਾਲ ਜੁੜੀ ਹੈ, ਕਲੇਸ਼ ਤੈਨੂੰ ਤੰਗ ਨਹੀਂ ਕਰਦਾ। ਬਸ ਫਰਕ ਇੰਨਾ ਹੈ ਵੀ ਤੈਨੂੰ ਇਹ ਜੇ ਕਹਿੰਦੇ ਵੀ ਤੂੰ ਆਪਣੇ ਜ਼ਬਾਨ ਤੇ ਆਪਣੇ ਆਪ ਤੇ ਕੰਟਰੋਲ ਰੱਖ, ਤੂੰ ਨਹੀਂ ਰੱਖਣਾ ਸੀ। ਤੈਨੂੰ ਇਹ ਜੁਗਤੀ ਦਿੱਤੀ ਸੀ ਵੀ ਜਦੋਂ ਕਲੇਸ਼ ਸ਼ੁਰੂ ਹੋਏ ਤੂੰ ਸਿਮਰਨ ਤੇ ਜੁੜ ਜਾਈ। ਤੂੰ ਬੋਲਣਾ ਘਟਾ ਦਿੱਤਾ ਹੈ, ਸਿਮਰਨ ਵਿੱਚ ਜੁੜਨਾ ਸ਼ੁਰੂ ਕਰ ਦਿੱਤਾ, ਕਲੇਸ਼ ਆਪਣੇ ਆਪ ਮੁੱਕ ਗਏ, ਲੜਾਈ ਝਗੜੇ ਆਪਣੇ ਆਪ ਖਤਮ ਹੋ ਗਏ। ਕਿਉਂਕਿ ਅੱਧੇ ਲੜਾਈ ਝਗੜੇ ਉਦੋਂ ਹੁੰਦੇ ਨੇ ਜਦੋਂ ਬਰੋ ਬਰਾਬਰੀ ਰਿਸਪੌਂਸ ਰਿਸਪੋਂਡਿੰਗ ਹੋਵੇ, ਬਰੋ ਬਰਾਬਰੀ ਜਵਾਬ ਹੋਵੇ। ਤੇ ਇਸੇ ਲਈ ਸਤਿਗੁਰੂ ਕਹਿੰਦੇ ਨੇ ਉਦਮ ਕਰੋ ਵਡਭਾਗਿਓ, ਸਿਮਰੋ ਹਰ ਹਰ ਰਾਏ। ਸਿਮਰਨ ਕਰ, ਸਿਮਰੇਗਾ ਤੇ ਸਤਿਗੁਰੂ ਕਹਿੰਦੇ ਨੇ ਉਦਮ ਕਰਿੰਦਿਆਂ ਜੋ ਕਮਾਉਂਦਿਆਂ ਸੁਖ ਪਹੁੰਚ, ਧਿਆਇੰਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਧਿਆਨ ਨਾਲ, ਧਿਆਨ ਵਿੱਚ ਰੱਖਣ ਨਾਲ ਪਰਮਾਤਮਾ ਦਾ ਮਿਲਾਪ ਹੋਏਗਾ ਤੇ ਸਾਰੀਆਂ ਚਿੰਤਾ ਝੋਰੇ ਖਤਮ ਹੋ ਜਾਣਗੇ, ਕਲਾ ਕਲੇਸ਼ ਖਤਮ ਹੋ ਜਾਏਗਾ। ਪਰ ਸਿਮਰਨ ਕਰਨਾ ਪਏਗਾ, ਸਿਮਰਨ ਉਦਮ ਦੇ ਨਾਲ ਹੋਏਗਾ ਤੇ ਉਦਮ ਮਨ ਦੇ ਨਾਲ ਹੋਣਾ ਹੈ। ਨਾਨਕ ਜਿਸ ਸਿਮਰਤ ਸਭ ਸੁਖ ਹੋਵੈ, ਦੁੱਖ ਦਰਦ ਭਰਮ ਜਾਏ। ਕਹਿੰਦੇ ਧੰਨ ਗੁਰੂ ਅਰਜਨ ਸਾਹਿਬ ਜੀ ਸ਼ਲੋਕ ਦੀ ਸਮਾਪਤੀ ਬਖਸ਼ਿਸ਼ ਕਰਦੇ ਨੇ। ਕਹਿੰਦੇ ਦਾਸ ਨਾਨਕ ਕਹਿੰਦੇ ਭਾਈ ਜਿਸ ਸਿਮਰਤ ਸਭ ਸੁਖ ਹੋਵੈ, ਜਿਹਨੂੰ ਸਿਮਰਿਆਂ ਸਾਰੇ ਸੁੱਖ ਮਿਲ ਜਾਣ, ਸੰਸਾਰਿਕ ਹੀ ਨਹੀਂ ਦੁਨਿਆਵੀ ਦਰਗਾਹੀ ਸੁੱਖ ਵੀ ਮਿਲ ਜਾਣ, ਤੇ ਉਹਨੂੰ ਸਿਮਰਨ ਕਰ, ਉਹਦਾ ਨਾਮ ਜਪ, ਦੁੱਖ ਦਰਦ ਭਰਮ ਜਾਏ। ਤਿੰਨ ਚੀਜ਼ਾਂ ਨੇ, ਦੁੱਖ ਵੀ ਉਤਰ ਗਿਆ, ਹੁਣ ਕਿਸੇ ਦੇ ਨਾਲ ਈਰਖਾ, ਦਵੈਸ਼, ਜੈਲਸੀ, ਬੇਈਮਾਨੀ ਨਹੀਂ ਹੁੰਦੀ, ਕਿਉਂਕਿ ਇਹ ਦੁੱਖ ਹੈ। ਦਰਦ, ਦਰਦ ਹੁੰਦਾ ਹੈ ਵੀ ਕਿਸੇ ਦਾ ਧੀ ਪੁੱਤ ਕੋਈ ਤਰੱਕੀ ਕਰ ਜਾਏ, ਉਹਦੇ ਤੋਂ ਤਕਲੀਫ ਕਹਿੰਦੇ, ਜਿਵੇਂ ਵਿਦਵਾਨ ਕਹਿੰਦੇ ਨੇ ਨਾ, ਸਿਆਣੇ ਮਹਾਂਪੁਰਸ਼ ਕਹਿੰਦੇ ਨੇ, ਕਹਿੰਦੇ ਬੰਦਾ ਇੰਨੇ ਆਪਣੇ ਦੁੱਖ ਤੋਂ ਦੁਖੀ ਨਹੀਂ ਜਿੰਨਾ ਦੂਸਰੇ ਦੇ ਤਰੱਕੀ ਤੋਂ ਜਾਂ ਦੂਸਰੇ ਦੇ ਸੁੱਖ ਤੋਂ ਦੁਖੀ ਹੈ। ਨੱਬੇ ਪਰਸੈਂਟ ਐਸੇ ਰੋਗੀ ਨੇ। ਕਹਿੰਦੇ ਦੁੱਖ ਉਤਰ ਜਾਏਗਾ, ਦਰਦ ਉਤਰ ਜਾਏਗਾ, ਰਹਿੰਦੀ ਗੱਲ ਭਰਮ, ਸੰਸੇ ਵੀ ਉਤਰ ਜਾਣਗੇ, ਪਰ ਉਤਰਨਗੇ ਕਦੋਂ? ਨਾਨਕ ਜਿਸ ਸਿਮਰਤ ਸਭ ਸੁਖ ਹੋਵੇ, ਜਿਹਨੂੰ ਸਿਮਰਦਿਆਂ ਸਾਰੇ ਸੁੱਖ ਹੋਣਗੇ ਤੇ ਉਹਦੀ ਸੁੱਖ ਦੀ ਬਦੌਲਤ ਤੇਰੇ ਦੁੱਖ ਭਰਮ ਦਰਦ ਸਭ ਉਤਰ ਜਾਣਗੇ। ਦੁੱਖ ਰੋਗ ਸੰਤਾਪ ਉਤਰੀ ਸੁਣੀ ਸੱਚੀ ਬਾਣੀ। ਜਿਹਨੂੰ ਸੰਗਤ ਵਿੱਚ ਆ ਕੇ ਸੱਚੀ ਬਾਣੀ ਨਾਲ ਜੁੜੇਗਾ ਫਿਰ ਤਾਂ ਸਾਰੇ ਤਰ੍ਹਾਂ ਦੇ ਦੁੱਖ ਉਤਰ ਜਾਣਗੇ। ਤੇ ਉਤਰਨਗੇ ਕਿਵੇਂ? ਕਿਵੇਂ ਉਦਮ ਕਰਨਾ ਹੈ, ਕਿਵੇਂ ਉਸ ਨੂੰ ਸਿਮਰਨਾ ਹੈ, ਕਿਵੇਂ ਇਹ ਸੰਸਿਆਂ ਤੋਂ ਨਿਵਰਤੀ ਮਿਲੇਗੀ, ਕਿਸ ਸਮਾਂ ਕਿਸ ਤਰ੍ਹਾਂ ਇਸ ਸੰਸਾਰ 'ਚ ਰਹਿੰਦੇ ਆ ਸੁਖੀ ਹੋ ਜਾਏਗਾ। ਤੇ ਸਤਿਗੁਰੂ ਛੰਤ 'ਚ ਬਖਸ਼ਿਸ਼ ਕਰਦੇ ਨੇ, ਛੰਤ ਨਾਮ ਜਪਤ ਗੋਬਿੰਦ ਨਹੀਂ ਅਲਸਾਈਐ, ਕਹਿੰਦੇ ਭਾਈ ਗੋਬਿੰਦ ਦਾ ਨਾਮ ਜਪਿਆ ਆਲਸ ਨਾ ਕਰੀ, ਕਿਧਰੇ ਇਹ ਨਾ ਕਹੀਂ। ਬਾਬਾ ਕਬੀਰ ਸਾਹਿਬ ਜੀ ਨੂੰ ਕਹਿੰਦੇ ਨੇ, ਕਬੀਰ ਕਾਲ ਕਰੰਤਾ ਅਬ ਹੈ ਕਰ, ਅਬ ਕਰਤਾ ਸੋਇ ਟਾਲ, ਪਾਛੈ ਕਛੂ ਨਾ ਹੋਏਗਾ ਜੋ ਸਿਰ ਪਰ ਆਵੈ ਕਾਲ। ਕਹਿੰਦੇ ਜਿਹੜਾ ਕੱਲ ਕਰਨਾ ਹੁਣੇ ਕਰ, ਹੁਣੇ ਕਰਨਾ ਹੁਣੇ ਹੀ ਕਰ ਲੈ, ਅੱਜ ਹੀ ਕਰ। ਅੱਜ ਦਾ ਮਤਲਬ ਹੁਣੇ ਹੀ, ਐਸੇ time just on the spot ਕਰ, ਨਾਮ ਜਪ ਲੈ। ਕੀ ਪਤਾ ਘੜੀ ਦਾ, ਪਲ ਦਾ, ਸਕਿੰਟ ਦਾ, ਖਿਣ ਦਾ ਕੀ ਪਤਾ ਕਦੋਂ ਮੁੱਕ ਜਾਣ। ਤੇ ਸਤਿਗੁਰੂ ਕਹਿੰਦੇ ਨੇ ਨਾਮ ਜਪਦਿਆਂ ਨਾ ਕਦੇ ਆਲਸ ਕਰੀ। ਦੁਨਿਆਵੀ ਕੰਮ ਕਰਦਿਆਂ ਭਾਵੇਂ ਆਲਸ ਕਰ ਲਈ, ਮੁਬਾਰਕ ਹੈ, ਪਰ ਜਿਹਨੇ ਤੇਰੀ ਫਾਹੀ ਕੱਟਣੀ ਹੈ ਨਾ ਚੁਰਾਸੀ ਲੱਖ ਜੂਨਾਂ ਦੀ, ਉਹਨੂੰ ਜਪਦਿਆਂ ਢਿੱਲ ਨਾ ਕਰੀ। ਮਤ ਤੂੰ ਢਿੱਲ ਕੀਜੈ ਮੇਰੀ ਜਿੰਦੜੀਏ, ਮਤ ਕੈ ਜਾਪੈ ਸਭ ਆਵੈ ਕਹਿਣਾ ਆਵੈ ਰਾਮ। ਮਤਾ ਤੂੰ ਕਿਤੇ ਢਿੱਲ ਕਰ ਲਈ, ਨਿਮਰਤਾਈ ਬਖਸ਼ ਲਈ। ਕਹਿੰਦੇ ਨਾਮ ਜਪਦਿਆਂ ਨਾ ਕੋਈ ਆਲਸ ਕਰੀ। ਭੇਟਤ ਸਾਧੂ ਸੰਗ ਜਮਪੁਰ ਨਹਿ ਜਾਈਐ। ਜਦੋਂ ਸਤ ਸੰਗਤ ਦਾ ਮਿਲਾਪ ਹੋ ਜਾਏ ਫਿਰ ਜਮਾਂ ਦੀ ਫਾਹੀ ਨਹੀਂ ਪੈਂਦੀ, ਜਮਪੁਰ ਨਹਿ ਜਾਈਐ, ਜੰਮਣ ਮਰਨ ਦੇ ਗੇੜ ਵਿੱਚ ਨਹੀਂ ਜਾਂਦਾ। ਦੁੱਖ ਦਰਦ ਨਾ ਭਉ ਵਿਆਪੈ, ਨਾਮ ਸਿਮਰਤ ਸਦ ਸੁਖੀ। ਫਿਰ ਦੁੱਖ ਨਹੀਂ ਕਿਸੇ ਤਰ੍ਹਾਂ ਦਾ ਵਿਆਪੇਗਾ, ਦਰਦ ਨਹੀਂ ਵਿਆਪੇਗਾ, ਜਮਾਂ ਦਾ ਡਰ ਨਹੀਂ ਰਹੇਗਾ। ਕਦੋਂ ਨਹੀਂ ਰਹੇਗਾ? ਨਾਮ ਸਿਮਰਤ ਸਦ ਸੁਖੀ। ਨਾਮ ਸਿਮਰਦਿਆਂ ਇਹ ਡਰ ਤਾਂ ਮੁੱਕਣਗੇ ਹੀ ਮੁੱਕਣਗੇ, ਸਦੀਵੀ ਕਾਲ ਲਈ ਸੁਖੀ ਹੋ ਜਾਏਗਾ। ਤੇ ਸਤਿਗੁਰੂ ਇਹੀ ਬਾਰ-ਬਾਰ ਬਾਣੀ 'ਚ ਕਹਿੰਦੇ ਨੇ, ਭਾਈ ਜਿੰਨਾ ਦਿੱਤਾ ਉਹਦੇ 'ਚ ਸਬਰ ਸੰਤੋਖ ਰੱਖ, ਜੋ ਹੈ ਉਹ ਤੇਰੇ ਲਈ ਮੁਨਫਰ ਹੈ, ਬਹੁਤ ਹੈ, ਇੰਨੇ 'ਚ ਸਬਰ ਸੰਤੋਖ ਰੱਖਣਾ ਸਿੱਖ ਜਾ ਤੇ ਕਹਿੰਦੇ ਸੁਖੀ ਹੋਣਾ ਸ਼ੁਰੂ ਹੋ ਜਾਏਗਾ। ਸਾਸ ਸਾਸ ਅਰਾਧ ਹਰ ਹਰ ਧਿਆਈ ਸੋ ਪ੍ਰਭ ਮਨ ਮੁਖੀ। ਸਵਾਸ ਸਵਾਸ ਕਰਕੇ ਉਸ ਨੂੰ ਆਰਾਧਨਾ ਕਰ, ਹਰ ਹਰ ਧਿਆਏ ਉਸ ਪ੍ਰਮਾਤਮਾ ਨੂੰ ਧਿਆਣਾ ਵੀ ਕਰ। ਧਿਆਣਾ ਆਰਾਧਨ 'ਚ ਫਰਕ ਨਹੀਂ ਹੈ, ਪਰ ਫਰਕ ਇੰਨਾ ਕੁ ਹੈ, ਆਰਾਧ ਹੁੰਦਾ ਮਨ ਕਰਕੇ, ਧਿਆਣਾ ਹੁੰਦਾ ਧਿਆਨ ਵਿੱਚ ਰੱਖ ਕਰਕੇ। ਆਰਾਧਨਾ ਮਨ ਕਰਕੇ ਹੈ, ਧਿਆਣਾ ਧਿਆਨ ਵਿੱਚ ਰੱਖਣਾ। ਜਿਵੇਂ ਕੋਈ ਗੱਲ ਆਪਾਂ ਅੱਜ ਤੋਂ ਦੋ ਮਹੀਨੇ ਬਾਅਦ ਕੰਮ ਕਰਨਾ ਹੋਵੇ, ਉਹ ਧਿਆਨ ਵਿੱਚ ਰੱਖਦੇ ਆ ਨਾ ਵੀ ਆਹ ਕੰਮ ਕਰਨਾ ਜੀ ਫਲਾਨੀ ਤਰੀਕ ਨੂੰ ਕਰਨਾ। ਕਿਸੇ ਬੰਦੇ ਦੀ ਇੱਕ ਐਗਜ਼ਾਮਪਲ ਦੇ ਤੌਰ ਤੇ ਫਲਾਈਟ ਹੋਵੇ, ਛੇ ਮਹੀਨੇ ਬਾਅਦ ਦੀ ਡੇਟ ਹੋਵੇ ਫਲਾਈਟ ਦੀ, ਔਰ ਉਹਦੇ ਮਨ ਵਿੱਚ ਆਟੋਮੈਟਿਕਲੀ ਫੀਡ ਹੋ ਜਾਂਦਾ ਵੀ ਛੇ ਮਹੀਨੇ ਫਲਾਈਟ ਚੜ੍ਹਨਾ, ਛੇ ਮਹੀਨੇ ਬਾਅਦ ਫਲਾਨੀ ਤਰੀਕ ਨੂੰ, ਉਹਨੂੰ ਯਾਦ ਹੈ। ਤੇ ਸਤਿਗੁਰੂ ਕਹਿੰਦੇ ਨੇ ਉਹ ਯਾਦ ਨਹੀਂ, ਉਹ ਧਿਆਨ ਹੈ।
ਇਸ ਲਈ ਧਿਆਨ ਵਿੱਚ ਰੱਖ ਗੁਰੂ ਦੀ ਗੱਲ, ਉਹਨੂੰ ਕਿਹਾ ਜਾਂਦਾ ਧਿਆਨ ਰੱਖਣਾ। ਅਰਾਧਦਾ ਹੈ ਮਨ ਕਰਕੇ ਅਰਾਧ ਪ੍ਰਵਾਨ ਹੈ, ਪਰ ਜੇ ਧਿਆਨ ਹੀ ਨਾ ਰੱਖਿਆ, ਅੰਮ੍ਰਿਤ ਵੇਲੇ ਤੇ ਅਰਾਧ ਤਾਂ ਲਿਆ ਪਰ ਜ਼ਿੰਦਗੀ ਵਿੱਚ ਅਮਲ ਨਾ ਲਿਆਂਦਾ, ਯਾਦ ਹੀ ਨਾ ਰੱਖਿਆ ਵੀ ਅੰਮ੍ਰਿਤ ਵੇਲੇ ਅਰਾਧਿਆ ਕੀ ਸੀ, ਫਿਰ ਉਹ ਕਹਿੰਦੇ ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਹੰਕਾਰ, ਕਿਉਂਕਿ ਮਾਇਆ ਨੇ ਕਿਹੜੇ ਰੂਪ ਵਿੱਚ ਤੇਰੇ ਸਾਹਮਣੇ ਆ ਜਾਣਾ ਪਤਾ ਕੋਈ ਨਹੀਂ ਹੈ, ਕਿਹੜੇ ਰੂਪ ਵਿੱਚ ਛੱਲ ਮਾਰ ਦੇਣੀ ਹੈ ਇਹ ਕੋਈ ਨਹੀਂ ਪਤਾ, ਰੂਪ ਰੇਖ ਇਹ ਨਹੀਂ ਪਤਾ ਕਿਸ ਦੇ ਵਿੱਚ ਆ ਕੇ ਤੇਰੇ ਨਾਲ ਫਲੇ ਫਰੇਬ ਕਰ ਲੈਣਾ ਇਸ ਮਾਇਆ ਨੇ। ਇੰਨਾ ਮਨੁੱਖ ਧੋਖੇਬਾਜ਼ ਨਹੀਂ ਜਿੰਨੀ ਮਾਇਆ ਧੋਖੇਬਾਜ਼ ਹੈ, ਕਿਉਂਕਿ ਮਾਇਆ ਹੋਈ ਨਾਗਣੀ ਜਗਤ ਰਹੇ ਲਪਟਾਏ। ਤੇ ਸਤਿਗੁਰੂ ਕਹਿੰਦੇ ਨੇ ਜਦੋਂ ਅਰਾਧੇਗਾ, ਧਿਆਨ ਵਿੱਚ ਰੱਖੇਗਾ, ਸੋ ਪ੍ਰਭ ਮਨ ਮੁਖੀ, ਮਨ ਕਰਕੇ ਮੁਖ ਕਰਕੇ, ਉਹੀ ਗੱਲ ਦਾਸ ਨੇ ਕੀਤੀ ਹੈ, ਤਾਂ ਮਨ ਕਰਕੇ ਤੇ ਮੁਖ ਕਰਕੇ ਜਦੋਂ ਧਿਆਏਗਾ, ਮਨ ਕਰਕੇ ਅਰਾਧੇਗਾ ਤੇ ਪ੍ਰਵਾਨ। ਕਿਰਪਾਲ ਦਿਆਲ ਰਸਾਲ ਗੁਣ ਨਿਧ ਕਰ ਦਿਆ ਸੇਵਾ ਲਾਈਐ। ਮੇਰੇ ਸਤਿਗੁਰੂ ਕਿਰਪਾਲੂ ਦਿਆਲੂ ਰਸਾਲੂ ਗੁਣਾਂ ਦੇ ਭਰੇ ਖਜ਼ਾਨੇ ਆ, ਕਿਰਪਾ ਕਰ ਆਪਣੀ ਸੇਵਾ ਨਾਮ ਦੇ ਵਿੱਚ ਲਾਣਾ ਕਰ। ਨਾਨਕ ਪਿਅੰਪੈ ਚਰਨ ਜੰਪੈ, ਨਾਮ ਜਪਤ ਗੋਬਿੰਦ ਨਹੀਂ ਅਲਸਾਈਐ। ਨਾਨਕ ਪਿਅੰਪੈ, ਦਾਸ ਨਾਨਕ ਬੇਨਤੀ ਕਰਦਾ, ਚਰਨ ਜੰਪੈ ਤੇਰੇ ਚਰਨ ਧੂੜ ਲੋਚਦਾ, ਨਾਮ ਜਪਤ ਕੀ ਮੇਰੇ ਸਤਿਗੁਰੂ ਕਿਰਪਾ ਕਰੀਂ, ਨਾਮ ਜਪਦਿਆਂ ਮੈਂ ਢਿੱਲ ਨਾ ਕਰਾਂ, ਨਾਮ ਜਪਣ 'ਚ ਸਿਮਰਨ 'ਚ ਕੋਈ ਆਲਸ ਨਾ ਕਰਾਂ। ਕਿਉਂ? ਪਾਵਨ ਪਤਿਤ ਪੁਨੀਤ ਨਾਮ ਨਿਰੰਜਣਾ, ਤੇਰਾ ਨਾਮ ਜਿਹੜਾ ਹੈ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਹੈ, ਪੁਨੀਤ ਕਰਨ ਵਾਲਾ ਹੈ, ਕਾਲਖ ਤੋਂ ਰਹਿਤ ਹੈ। ਭਰਮ ਅੰਧੇਰ ਬਿਨਾਸ਼ ਗਿਆਨ ਗੁਰ ਅੰਜਨ, ਸਾਰੇ ਤਰ੍ਹਾਂ ਦੇ ਭਰਮ ਭੁਲੇਖੇ ਹਨੇਰੇ ਖਤਮ ਕਰਨ ਵਾਲਾ ਗਿਆਨ ਗੁਰ ਅੰਜਨਾ। ਗਿਆਨ ਗੁਰ ਅੰਜਨਾ, ਸਤਿਗੁਰੂ ਤੇਰਾ ਗਿਆਨ ਅੰਜਨ ਭਾਵ ਸੁਰਮਾ, ਗਿਆਨ ਅੰਜਨ ਗੁਰ ਦੀਆ, ਮੇਰੇ ਸਤਿਗੁਰੂ ਤੂੰ ਗਿਆਨ ਦਾ ਸੁਰਮਾ ਦਿੱਤਾ। ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਤੇਰੀ ਕਿਰਪਾ ਦੇ ਨਾਲ ਮੈਨੂੰ ਸਤ ਸੰਗਤ ਮਿਲੀ ਹੈ ਮੇਰੇ ਸਤਿਗੁਰੂ, ਤੇਰੀ ਕਿਰਪਾ ਦੇ ਨਾਲ ਮੇਰੇ ਭਰਮ ਭੁਲੇਖਿਆਂ ਦਾ ਸਾਰਾ ਹਨੇਰਾ ਦੂਰ ਹੋ ਗਿਆ, ਕਿਉਂਕਿ ਗਿਆਨ ਦਾ ਸੁਰਮਾ ਤੂੰ ਮੈਨੂੰ ਪਾਣਾ ਕੀਤਾ, ਮੈਨੂੰ ਦੇਣਾ ਕੀਤਾ। ਗੁਰ ਗਿਆਨ ਅੰਜਨ ਪ੍ਰਭ ਨਿਰੰਜਨ, ਜਲ ਥਲ ਮਹੀਅਲ ਪੂਰਿਆ। ਮੇਰੇ ਸਤਿਗੁਰੂ ਤੂੰ ਗਿਆਨ ਦਾ ਸੁਰਮਾ ਦਿੱਤਾ ਹੈ, ਕਿਉਂਕਿ ਤੂੰ ਆਪ ਕਾਲਖ ਤੋਂ ਰਹਿਤ ਹੈ, ਤੂੰ ਜਲ ਦੇ ਵਿੱਚ ਵੀ ਹੈ, ਧਰਤੀ ਵਿੱਚ ਵੀ ਹੈ, ਪਿਆ ਮਹੀਅਲ, ਮਹੀਅਲ ਭਾਵ ਆਕਾਸ਼ ਵਿੱਚ ਵੀ ਤੂੰ ਵਿਚਰ ਰਿਹਾ, ਪੂਰਨ ਤੌਰ ਤੇ ਹੈ। ਇੱਕ ਨਿਮਖ ਜਾ ਕੈ ਹਿਰਦੈ ਵਸੈ, ਮਿਟੇ ਤਿਸਹਿ ਵਿਸੂਰਿਆ। ਕਹਿੰਦੇ ਇੱਕ ਨਿਮਖ ਮਾਤਰ ਵੀ ਜੇ ਤੇਰਾ ਨਾਮ ਕਿਸੇ ਹਿਰਦੇ ਵਿੱਚ ਵਸ ਗਿਆ, ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ ਹੈ ਕਿਣਕਾ, ਏਕ ਕਿਨਕਾ ਜਿਸ ਜੀਅ ਬਸਾਵੈ ਤਾ ਕੀ ਮਹਿਮਾ ਗਣੀ ਨਾ ਆਵੈ। ਕਿਨ ਕਿਨ ਕਿਨਕੇ ਮਾਤਰ ਹੀ ਗੁਰੂ ਦੀ ਗੱਲ ਮੰਨ ਲੈ ਕਿਤੇ, ਉਹ ਕਿਨਕਾ ਮਾਤਰ ਹੀ ਗੱਲ ਮੰਨੀ ਤੇਰਾ ਲੋਕ ਸੁਖੀਏ ਪਰਲੋਕ ਸੁਹੇਲੇ ਕਰ ਦੇਗੀ। ਅਸੀਂ ਕਿਨਕਾ ਮਾਤਰ ਵੀ ਨਹੀਂ ਗੱਲ ਮੰਨਦੇ, ਅਸੀਂ ਤਾਂ ਕਹਿੰਦੇ ਹਾਂ ਜੀ ਅਸੀਂ ਜੋ ਕੀਤਾ ਸੱਤ। ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਇੱਕ ਨਿਮਖ ਜਾ ਕੈ ਹਿਰਦੈ ਵਸੈ, ਇੱਕ ਨਿਮਖ ਮਾਤਰ ਹੀ ਗੱਲ ਜਿਹਦੇ ਹਿਰਦੇ ਵਿੱਚ ਵਸ ਗਈ, ਮਿਟੇ ਤਿਸੈ ਵਿਸੂਰਿਆ, ਫਿਰ ਉਹਦੇ ਸਾਰੇ ਤਰ੍ਹਾਂ ਦੇ ਵਿਸੂਰੇ ਭਾਵ ਦੁੱਖ ਕਲੇਸ਼ ਮਿਟ ਗਏ। ਅਗਾਧ ਬੋਧ ਸਮਰੱਥ ਸੁਆਮੀ ਸਰਬ ਕਾ ਭਉ ਭੰਜਨ। ਮੇਰੇ ਸਤਿਗੁਰੂ ਤੂੰ ਗਮਤਾ ਤੋਂ ਰਹਿਤ ਹੈ, ਬੁੱਧੀ ਦੀ ਪਕੜ ਤੋਂ ਪਰੇ ਹੈ, ਸਮਰੱਥ ਸਰਬ ਕਲਾ ਸੰਪੂਰਨ ਹੈ, ਕਿਉਂਕਿ ਕਰਨ ਕਰਾਵਣ ਹਾਰ ਸੁਆਮੀ ਖੇਲੇ ਬਿਗਸੈ ਅੰਤਰਜਾਮੀ, ਸਾਰੀ ਜਾਇ ਕਾਇਨਾਤ ਨਾਲ ਖੇਲ ਰਿਹਾ ਹੈ, ਤੂੰ ਖਿਡਾਵਾ ਵੀ ਹੈ, ਖਿਡਾਰੀ ਵੀ ਹੈ, ਬਾਜੀਗਰ ਵੀ ਹੈ, ਤੂੰ ਆਪ ਹੀ ਖੇਡ ਖਿਡਾ ਰਿਹਾ, ਸਰਬ ਕਾ ਭਉ ਭੰਜਨਾ, ਸਾਰਿਆਂ ਡਰਾਂ ਨੂੰ ਖੰਡਨ ਕਰਨ ਵਾਲਾ ਵੀ ਤੂੰ ਆਪ ਹੈ। ਨਾਨਕ ਬੇਅੰਪੈ ਚਰਨ ਜੰਪੈ ਪਾਵਨ ਪਤਿਤ ਪੁਨੀਤ ਨਾਮ ਨਿਰੰਜਨ। ਮੇਰੇ ਸਤਿਗੁਰੂ ਦਾਸ ਨਾਨਕ ਬੇਨਤੀ ਕਰਦਾ, ਚਰਨ ਜੰਪੈ ਤੇਰੇ ਚਰਨਾਂ ਦੀ ਧੂੜ ਲੋਚਦਾ ਕੀ, ਪਾਵਨ ਪਤਿਤ ਪੁਨੀਤ ਨਾਮ ਨਿਰੰਜਨਾ, ਜਿਹੜਾ ਤੇਰਾ ਨਾਮ ਪਵਿੱਤਰ ਕਰਨ ਵਾਲਾ ਹੈ, ਪਾਪੀਆਂ ਨੂੰ ਤਾਰਨ ਵਾਲਾ ਹੈ, ਆਪ ਪਾਕਾਂ ਪਾਕ ਹੈ, ਪਵਿੱਤਰ ਤੋਂ ਪਵਿੱਤਰ ਹੈ, ਕਾਲਖ ਤੋਂ ਰਹਿਤ ਹੈ, ਉਹ ਨਾਮ ਦੇਣਾ ਕਰ, ਨਾਮ ਦੀ ਦਾਤ ਦਾਸ ਨਾਨਕ ਬੇਨਤੀ ਕਰਕੇ ਮੰਗਦਾ। ਧੰਨ ਗੁਰੂ ਅਰਜਨ ਸਾਹਿਬ ਬੇਨਤੀ ਕਰਨਾ ਸਿਖਾਉਂਦੇ ਨੇ ਅੱਜ ਦੇ ਸ਼ਬਦ ਵਿੱਚ, ਮੇਰੇ ਸਤਿਗੁਰੂ ਤੇਰੇ ਨਾਮ ਤੋਂ ਬਲਿਹਾਰੇ, ਤੇਰਾ ਨਾਮ ਮੰਗਣਾ ਕਰਦਾ। ਕਿਉਂ ਮੰਗਦਾ? ਓਟ ਗਹੀ ਗੋਪਾਲ ਦਿਆਲ ਕਿਰਪਾ ਨਿਧੇ। ਮੇਰੇ ਸਤਿਗੁਰੂ ਧਰਤੀ ਦੇ ਪਾਲਣਹਾਰੇ ਆ, ਦਿਆਲੂ ਕਿਰਪਾਲੂ, ਨੌ ਨਿਧਿਆਂ ਅਠਾਰਾਂ ਸਿੱਧਿਆਂ ਦੇ ਭੰਡਾਰੇ, ਤੇਰੀ ਓਟ ਲੋਚਦਾ। ਮੋਹਿ ਆਸਰ ਤੋਇ ਚਰਨ ਤੁਮਾਰੀ ਸ਼ਰਨ ਸਿੱਧੇ। ਮੈਨੂੰ ਤੇਰਾ ਹੀ ਆਸਰਾ ਹੈ, ਤੇਰੇ ਚਰਨਾਂ ਦੀ ਧੂੜ ਮੰਗੀ ਹੈ, ਤੇਰੇ ਚਰਨਾਂ ਨਾਲ ਪ੍ਰੀਤੀ ਜੋੜੀ ਹੈ, ਤੁਮਾਰੀ ਸ਼ਰਨ ਸਿੱਧੇ, ਤੇਰੀ ਸ਼ਰਨ ਵਿੱਚ ਆਇਆ। ਹਰ ਚਰਨ ਕਾਰਨ ਕਰਨ ਸੁਆਮੀ ਪਤਿਤ ਉਧਾਰਨ ਹਰ ਹਰੇ। ਮੇਰੇ ਸਤਿਗੁਰੂ ਮੇਰੇ ਚ ਐਡੀ ਸਮਰੱਥਾ ਨਹੀਂ, ਮੈਂ ਤੇਰੇ ਹਰ ਚਰਨ ਕਾਰਨ ਕਰਨ ਸੁਆਮੀ, ਮੈਂ ਤੇਰੇ ਚਰਨਾਂ ਦੀ ਧੂੜ ਲੋਚਦਾ, ਤੇਰਾ ਨਾਮ ਮੰਗਦਾ, ਕਿਉਂਕਿ ਤੂੰ ਕਰਨ ਵਾਲਾ ਵੀ ਕਰਾਉਣ ਵਾਲਾ ਵੀ ਆਪ ਹੈ, ਪਾਪੀਆਂ ਨੂੰ ਤਾਰਨ ਵਾਲਾ ਵੀ ਆਪ ਹੈ, ਕਿਉਂਕਿ ਤੂੰ ਦਿਆਲੂ ਹੈ ਕਿ ਤੇਰੀ ਬਖਸ਼ਿਸ਼ ਦੇ ਨਾਲ ਗਣਕਾ ਉਧਰੀ ਕਹਿ ਤੇ ਤੋਤ ਜਾਮਲ ਪਾਪੀ ਜਗ ਜਾਣੈ। ਨਿਮਖ ਮਾਹੇ ਨਿਸਤਾਰਾ, ਜੇ ਤੂੰ ਤਾਰਨ ਤੇ ਆ ਜਾਏ ਅਨੇਕਾਂ ਜਨਮਾਂ ਜਨਮਾਂਤਰਾਂ ਦੇ ਪਾਪ ਕੱਟ ਦਿੰਦਾ ਇੱਕ ਮਿੰਟ ਵਿੱਚ। ਇੱਕ ਮਿੰਟ ਵੀ ਬਹੁਤ ਜ਼ਿਆਦਾ ਕਹਿ ਦਿੱਤਾ, ਇੱਕ ਖਿਣ ਵਿੱਚ ਅੱਖ ਫੁਰਨ ਦੇ ਕਿੰਨਾ ਕੁ ਸਮਾਂ ਲੱਗਦਾ ਅੱਖ ਅੱਖ ਦੀ ਪਲਕ ਬੰਦ ਕਰਕੇ ਦੁਬਾਰਾ ਖੁੱਲਣ ਵਿੱਚ, ਇਹਦੇ ਵੀ ਸੌਵੇਂ ਹਿੱਸੇ ਦੇ ਵਿੱਚ ਪਾਪੀਆਂ ਨੂੰ ਤੂੰ ਤਾਰ ਦਿੰਦਾ ਜੇ ਤਾਰਨ ਤੇ ਆਏ, ਕਿਉਂਕਿ ਤੂੰ ਦਿਆਲੂ ਹੈ, ਕਿਰਪਾਲੂ ਹੈ। ਸਾਗਰ ਸੰਸਾਰ ਭਵ ਉਤਾਰ, ਨਾਮ ਸਿਮਰਤ ਬਹੁ ਤਰੇ। ਮੇਰੇ ਸਤਿਗੁਰੂ, ਇਹ ਭਵਜਲ ਸੰਸਾਰ ਹੈ, ਮੇਰੇ ਤੋਂ ਨਹੀਂ ਤਰਿਆ ਜਾਂਦਾ, ਮੈਨੂੰ ਤਰਨਾ ਨਹੀਂ ਆਂਦਾ, ਮੈਂ ਜਾਣ ਜਾਣ ਤਰਬੇ ਨਾ ਜਾਣੋ ਬਾਰ ਬਾਂਹ ਦੇ ਬਾਂਹ ਦੇ ਬੀਠੁਲਾ, ਮੈਂ ਅਣਜਾਣ, ਮੈਨੂੰ ਕੁਝ ਨਹੀਂ ਆਂਦਾ, ਨਾਮ ਨਹੀਂ ਜਪਣਾ ਆਂਦਾ, ਸਿਮਰਨ ਕਰਨਾ ਨਹੀਂ, ਬੰਦਗੀ ਕਰਨੀ ਨਹੀਂ ਆਂਦੀ, ਤੇਰੇ ਨਾਮ ਵਿੱਚ ਸੁਰਤ ਜੋੜਨੀ ਨਹੀਂ ਆਂਦੀ, ਇਹ ਵਿਸ਼ੇ ਵਿਕਾਰਾਂ ਤੋਂ ਬਚਣਾ ਨਹੀਂ ਆਂਦਾ। ਤੂੰ ਕਿਰਪਾ ਕਰ, ਇਸ ਸੰਸਾਰ ਸਮੁੰਦਰ ਤੋਂ, ਇਹਦੇ ਡਰ ਤੋਂ ਉਤਾਰਨਾ ਕਰ। ਕਿਉਂ? ਕਿਉਂਕਿ ਨਾਮ ਸਿਮਰਤ ਬਹੁਤ ਤਰੇ, ਤੇਰਾ ਨਾਮ ਸਿਮਰਦਿਆਂ ਬਹੁਤ ਤਰ ਗਏ, ਤੇ ਮੇਰੇ ਸਤਿਗੁਰੂ ਮੈਨੂੰ ਵੀ ਤਾਰ ਲੈ, ਮੇਰੇ ਤੇ ਵੀ ਕਿਰਪਾ ਕਰ। ਕਿਉਂਕਿ ਆਦਿ ਅੰਤ ਬੇਅੰਤ ਖੋਜੈ, ਸੁਣੀ ਉਧਰਨ ਸੰਤ ਸੰਗ ਬਿੱਦੇ। ਕਿਉਂਕਿ ਮੈਂ ਸੁਣਿਆ ਤੂੰ ਆਦ ਤੋਂ ਅੰਤ ਤੱਕ ਪੂਰਨ ਹੈ, ਅੰਤ ਤੋਂ ਰਹਿਤ ਹੈ। ਮੈਂ ਇਹ ਖੋਜਿਆ ਤੇ ਇਹੀਓ ਸੁਣਿਆ, ਉਧਰਨ ਸੰਤ ਸੰਗ ਬਿੱਦੇ, ਸਤ ਸੰਗਤ ਦੀ ਬਦੌਲਤ ਕਈ ਸੰਗਤ ਕਈ ਪਾਪੀ ਤਰ ਗਏ ਤੇਰੀ ਸਤ ਸੰਗਤ ਕਰਨ ਦੀ ਬਦੌਲਤ। ਸਤ ਸੰਗਤ ਕੈਸੀ ਜਾਣੀਐ, ਜਿੱਥੈ ਇੱਕੋ ਨਾਮ ਬਖਾਣੀਐ। ਸਤ ਸੰਗਤ ਚਾਰ ਜਾਣਿਆਂ ਦੇ ਇਕੱਠ ਨੂੰ ਨਹੀਂ ਕਿਹਾ ਜਾਂਦਾ। ਸਤ ਸੰਗਤ ਉਹ ਹੈ ਜਿੱਥੇ ਇੱਕ ਦੀ ਵਿਚਾਰ ਹੋਵੇ, ਦੁਨਿਆਵੀ ਵਿਚਾਰ ਨਾ ਹੋਵੇ, ਦਰਗਾਹੀ ਵਿਚਾਰ ਹੋਵੇ, ਉਹ ਸਤ ਸੰਗਤ ਹੈ। ਕਹਿੰਦੇ ਮੇਰੇ ਸਤਿਗੁਰੂ, ਮੈਂ ਇਹੀ ਸੁਣਦਾ ਆਇਆ ਵੀ ਤੇਰੀ ਸੰਗਤ ਕਰਨ ਮਾਤਰ ਵਿੱਚ ਵੀ ਉਧਰ ਗਏ। ਹੁਣ ਮੈਨੂੰ ਨਾਮ ਤਾਂ ਜਪਦਾ, ਪਰ ਮੈਨੂੰ ਨਹੀਂ ਪਤਾ ਹੁਣ ਮੈਂ ਜਪਦਾ ਸਹੀ ਜਪਦਾ ਕਿ ਗਲਤ, ਤੇਰੀ ਮਰਜ਼ੀ ਹੈ, ਤਾਰਨਾ ਤੂੰ ਹੈ। ਨਾਨਕ ਪਿਅੰਪੈ ਚਰਨ ਜੰਪੈ, ਓਟ ਗਹੀ ਗੋਪਾਲ ਦਿਆਲ ਕਿਰਪਾ ਨਿਧਿ। ਮੇਰੇ ਸਤਿਗੁਰੂ ਦਾਸ ਨਾਨਕ ਬੇਨਤੀ ਕਰਦਾ ਕਿ ਚਰਨ ਜੰਪੈ, ਤੇਰੇ ਚਰਨਾਂ ਦੀ ਧੂੜ ਲੋਚਨੇ ਕਰਦਾ। ਓਟ ਗਹੀ ਗੋਪਾਲ ਦਿਆਲ ਕਿਰਪਾ ਨਿਧਿ, ਮੇਰੇ ਸਤਿਗੁਰੂ ਦਿਆਲੂ ਕਿਰਪਾਲੂ, ਨੌ ਨਿਧੀਆਂ ਅਠਾਰਾਂ ਸਿੱਧੀਆਂ ਦੇ ਭੰਡਾਰੇ, ਤੇਰੇ ਚਰਨਾਂ ਦੀ ਧੂੜ, ਤੇਰੇ ਨਾਮ ਦੀ ਦਾਤ ਮੰਗਣੀ ਕਰਦਾ। ਭਗਤ ਵਛਲ ਹਰ ਬਿਰਦ ਆਪ ਬਣਾਇਆ। ਇਹ ਤੇਰਾ ਬਿਰਦ ਹੈ, ਇਹ ਤੇਰਾ ਮੁੱਢ ਕਦੀਮਾਂ ਤੋਂ ਅਸੂਲ ਹੈ ਵੀ ਭਗਤ ਵੀ ਪੈਦਾ ਕੀਤੇ ਤੇ ਭਗਤਾਂ ਦੀ ਪੈਜ ਵੀ ਰੱਖੀ ਹੈ। ਕਿਉਂਕਿ ਮਾਂ-ਬਾਪ ਦੇ ਧੀਆਂ ਪੁੱਤਰ ਦੋ ਤਿੰਨ ਹੋਣ ਨਾ, ਜੇ ਇੱਕ ਸ਼ਰਾਬੀ ਕਬਾਬੀ ਨਿਕਲ ਜਾਏ, ਮਾਂ-ਬਾਪ ਇਹ ਨਹੀਂ ਕਹਿੰਦਾ ਵੀ ਇਹਨੂੰ ਜ਼ਹਿਰ ਦੇ ਕੇ ਮਾਰ ਦਿਆਂ। ਮਾਂ-ਬਾਪ ਇਹ ਕਹਿੰਦਾ ਵੀ ਕਿਧਰੇ ਇਹ ਵੀ ਸੁਧਰ ਜੇ, ਇਹ ਵੀ ਸਿਆਣਾ ਬਣ ਜੇ।
ਇਹ ਵੀ ਇਮਾਨਦਾਰ ਬਣ ਜੇ। ਕਹਿੰਦੇ ਮੇਰੇ ਸਤਿਗੁਰੂ ਤੂੰ ਐਡਾ ਦਿਆਲੂ ਹੈ, ਐਡਾ ਮਾਂ ਬਾਪ ਦਾ ਜਿਗਰਾ ਨਹੀਂ ਦਿਆਲੂ, ਉਹਦੇ ਤੋਂ ਕਈ ਹਜ਼ਾਰਾਂ ਗੁਣਾ ਵੱਧ ਕੇ ਤੂੰ ਦਿਆਲੂ ਕਿਰਪਾਲੂ ਹੈ, ਤੂੰ ਬੁਰਾ ਕਿਸੇ ਦਾ ਨਹੀਂ ਚਾਹੁੰਦਾ, ਬਸ ਕਿਸੇ ਨੂੰ ਫਿਟਕਾਰ ਲਾ ਦਿੰਦਾ ਵੀ ਸੰਭਲ ਜੇ, ਤੇ ਕਿਸੇ ਨੂੰ ਸੰਭਲਾ ਵੀ ਦਿੰਦਾ, ਤੇ ਕਿਸੇ ਨੂੰ ਤਰਦੇ ਨੂੰ ਡੋਬ ਦਿੰਦਾ ਤੇ ਡੁੱਬੇ ਨੂੰ ਤਾਰ ਦਿੰਦਾ। ਦਿਆਲੂ ਹੈ ਤੂੰ, ਪਰ ਸ਼ਰਤ ਇੰਨੀ ਕੁ ਹੈ ਵੀ ਜੇ ਕੋਈ ਤੇਰੇ ਅੱਗੇ ਅਰਜ਼ੋਈ ਤਾਂ ਕਰੇ ਸਹੀ। ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਨਾਮ ਨਹੀਂ ਜਪਿਆ ਜਾਂਦਾ, ਨਾਮ ਵਿੱਚ ਨਹੀਂ ਜੁੜਿਆ ਜਾਂਦਾ, ਸਤਿਗੁਰੂ ਸਤਿਗੁਰੂ ਦੇ ਅੱਗੇ ਅਰਦਾਸ ਕਰ, ਸਤਿਗੁਰੂ ਮੈਥੋਂ ਨਹੀਂ ਜੁੜਿਆ ਜਾਂਦਾ, ਹੁਣ ਤੂੰ ਜਾਣ ਤੇ ਤੇਰਾ ਕੰਮ। ਤੇ ਇਹ ਬਾਰ-ਬਾਰ ਬੇਨਤੀ ਅਰਦਾਸ ਕਰਦਾ ਹੁੰਦਾ, ਜਦੋਂ ਕਹਤਾ ਨਾ ਵੀ ਤੂੰ ਜਾਣ ਤੇ ਤੇਰਾ ਕੰਮ, ਫਿਰ ਜਦੋਂ ਤੂੰ ਕਬੀਰ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖਾ ਤਤ ਤੂੰ। ਇੱਕ ਪਰਦਾ ਪ੍ਰਮਾਤਮਾ ਚ ਮਨੁੱਖ ਚ ਇੱਕੋ ਹੀ ਹੈ, ਮੈਂ ਦਾ। ਜਦੋਂ ਮੈਂ ਹਟ ਗਈ ਤੂੰ ਆ ਗਿਆ ਵੀ ਤੂੰ ਕਰਨ ਵਾਲਾ, ਕਰਨ ਕਰਾਵਣ ਹਾਰ ਸੁਆਮੀ ਖੇਲੇ ਬਿਗਸੈ ਅੰਤਰਜਾਮੀ। ਜਦੋਂ ਆ ਗਿਆ ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਜਦੋਂ ਆ ਗਿਆ ਮੈਂ ਦੀ ਥਾਂ ਤੇ ਤੂੰ ਆ ਗਿਆ, ਫਿਰ ਜਿਹੜਾ ਨਹੀਂ ਸੋਚਿਆ ਉਹ ਵੀ ਕਰਨ ਦੇ ਸਮਰੱਥ ਹੈ। ਜੇ ਗਣਕਾ ਅਜਾਮਲ ਵਰਗੇ ਪਾਪੀਆਂ ਨੂੰ ਤਾਰ ਸਕਦਾ, ਹਰਨਾਕਸ਼ ਵਰਗਿਆਂ ਦਾ ਪਾਰ ਉਤਾਰਾ ਕਰ ਸਕਦਾ, ਤੇ ਸਤਿਗੁਰੂ ਕਹਿੰਦੇ ਨੇ ਉਹ ਕੁਝ ਵੀ ਕਰ ਸਕਦਾ, ਸਮਰੱਥ ਹੈ, ਕਿਉਂਕਿ ਉਹ ਪ੍ਰਾਈਮ ਪਾਵਰ ਹੈ, ਕਰਨ ਦੇ ਸਮਰੱਥ ਹੈ ਹਰ ਕੁਝ। ਇਸ ਲਈ ਮੇਰੇ ਸਤਿਗੁਰੂ ਤੂੰ ਭਗਤਾਂ ਦੀ ਪੈਜ ਰੱਖਦਾ ਹੈ, ਇਹ ਤੇਰਾ ਮੁੱਢ ਕਦੀਮਾਂ ਤੋਂ ਬਿਰਦਾ ਹੈ, ਤੂੰ ਆਪ ਬਣਾਇਆ ਹੈ। ਜਹ ਜਹ ਸੰਤ ਅਰਾਧੈ ਤਹ ਤਹ ਪ੍ਰਗਟਾਇਆ। ਜਿੱਥੇ ਜਿੱਥੇ ਤੇਰੇ ਭਗਤ ਤੈਨੂੰ ਅਰਾਧਦੇ ਨੇ, ਉੱਥੇ ਉੱਥੇ ਤੂੰ ਆਪ ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਪ੍ਰਗਟ ਹੋ ਕੇ ਪ੍ਰਤੱਖ ਹੋ ਕੇ ਸਾਂਭਦਾ ਹੈ। ਤੇ ਸਤਿਗੁਰੂ ਇਸੇ ਲਈ ਸਤਿਗੁਰਾਂ ਨੇ ਕਿਹਾ ਨਮੋ ਚੰਦਰ ਚੰਦਰੇ, ਨਮੋ ਇੰਦਰ ਇੰਦਰੇ, ਨਮੋ ਰਾਜ ਰਾਜੇ। ਐਵੇਂ ਨਹੀਂ ਕਿਹਾ, ਪ੍ਰਵਾਨ ਨਮਸਕਾਰ ਤੈਨੂੰ, ਨਮਸਕਾਰ ਤੈਨੂੰ, ਬਾਰ-ਬਾਰ ਨਮਸਕਾਰ ਹੈ। ਇਸ ਲਈ ਪ੍ਰਭ ਆਪ ਲਿਏ ਸਮਾਏ, ਸਹਿਜ ਸੁਭਾਏ ਭਗਤ ਕਾਰਜ ਸਾਰਿਆ। ਮੇਰੇ ਪਰਮਾਤਮਾ ਸਤਿਗੁਰੂ ਪ੍ਰਭ ਆਪ ਲਿਏ ਸਮਾਏ, ਤੂੰ ਆਪ ਹੀ ਸਮਾਇਆ ਸਾਰੇ ਕਾਰਜਾਂ ਵਿੱਚ, ਜਰੇ ਜਰੇ ਵਿੱਚ ਸਹਿਜ ਸੁਭਾਏ ਤੂੰ ਭਗਤਾਂ ਦਾ ਕਾਰਜ ਸਵਾਰ ਵੀ ਦਿੰਦਾ, ਭਗਤਾਂ ਦੀ ਪੈਜ ਵੀ ਰੱਖ ਲੈਣਾ। ਆਨੰਦ ਹਰ ਜਸ ਮਹਾ ਮੰਗਲ ਸਰਬ ਦੁਖ ਵਿਸਾਰਿਆ। ਤੂੰ ਆਨੰਦ ਮੰਗਲ ਹੈ, ਤੇਰਾ ਹਰ ਜਸ ਕਰਨਾ ਬਹੁਤ ਸ਼ੋਭਨੀਕ ਸੁਹਾਵਣਾ ਹੈ। ਸਰਬ ਦੁੱਖ ਵਿਸਾਰਿਆ, ਸਾਰੇ ਤਰ੍ਹਾਂ ਦੇ ਦੁੱਖ ਵਿਸਾਰ ਲੈਂਦਾ। ਮਨੁੱਖ ਕਹਿੰਦਾ ਨਾ ਵੀ ਮੇਰੇ ਕੀਤਿਆਂ ਹੁੰਦਾ, ਸਤਿਗੁਰ ਦੀ ਬਾਣੀ ਪ੍ਰਮਾਣ ਦਿੰਦੀ ਹੈ, ਕਰ ਹੈ ਰਾਮ ਹੋਏ ਹੈ ਸੋਏ। ਜੇ ਕਹਿੰਦਾ ਨਾ ਮੇਰੇ ਕੀਤਿਆਂ, ਉਹ ਭਾਈ ਤੇਰੇ ਕੀਤਿਆਂ ਤਾਂ ਤੇਰੇ ਦੁੱਖ ਨਹੀਂ ਕੱਟੇ ਜਾਂਦੇ, ਤੂੰ ਕਹਿੰਦਾ ਮੇਰੇ ਕੀਤਿਆਂ ਹੁੰਦਾ, ਤੇਰੇ ਕੀਤਿਆਂ ਤਾਂ ਤੇਰੀ ਬਿਮਾਰੀ ਨਹੀਂ ਤੇਰੇ ਸਰੀਰ ਚੋਂ ਨਿਕਲਦੀ। ਕਹਿੰਦਾ ਜੀ ਮੇਰੇ ਕੀਤਿਆਂ। ਹਾਂ, ਜੇ ਕਿਰਪਾਲੂ ਹੋ ਜਾਏ, ਦਿਆਲੂ ਹੋ ਜਾਏ, ਕਈ ਵਾਰੀ ਮਨੁੱਖ ਕੈਂਸਰ ਦੇ ਨਾਲ ਵੀ ਪੰਦਰਾਂ ਪੰਦਰਾਂ ਸਾਲ ਸਰਵਾਈਵ ਕਰ ਜਾਂਦਾ ਹੈ।
ਤੇ ਜੇ ਦਿਆਲੂ ਨਾ ਹੋਵੇ ਨਾ, ਇੱਕ ਹੌਂਕੇ ਦੇ ਨਾਲ ਹੀ ਮਨੁੱਖ ਇਸ ਸੰਸਾਰ ਤੋਂ ਕੂਚ ਵੀ ਕਰ ਜਾਂਦਾ ਹੈ। ਐਸੇ ਸੰਸਾਰ ਵਿੱਚ ਹੁੰਦੇ ਕਾਰਨਾਮੇ ਦੇਖੇ ਨੇ, ਕੈਂਸਰ ਵਾਲੇ ਮਰੀਜ਼ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਕੱਢ ਜਾਂਦੇ ਨੇ, ਅਖੀਰਲੀ ਲਾਸਟ ਸਟੇਜ ਵਾਲੇ ਵੀ। ਪਰ ਜਦੋਂ ਦਿਆਲੂ ਹੋਵੇ, ਜਦੋਂ ਦਿਆਲੂ ਹੀ ਨਹੀਂ ਤੇ ਰੱਸੀ ਦਾ ਭੁਲੇਖਾ ਵੀ ਸੱਪ ਵਾਲਾ ਪੈ ਜਾਂਦਾ ਤੇ ਮਨੁੱਖ ਹੌਂਕਾ ਲੈ ਕੇ ਹੀ ਮਰ ਜਾਂਦਾ। ਤੇ ਸਤਿਗੁਰੂ ਇਹੀ ਕਹਿੰਦੇ ਨੇ, ਕਹਿੰਦੇ ਭਾਈ ਤੂੰ ਕਹਿੰਦਾ ਮੇਰੇ ਕੀਤੇ ਆ, ਨਹੀਂ ਭਾਈ, ਇਹ ਨਹੀਂ ਪਤਾ ਕਦੋਂ ਸਿਆਣਾ ਬਣਾ ਦੇ ਤੇ ਕਦੋਂ ਮੂਰਖ ਬਣਾ ਦੇ, ਖੇਡ ਉਹਦੀ ਹੈ। ਤੇ ਇਸੇ ਲਈ ਤੇ ਸਤਿਗੁਰੂ ਕਹਿੰਦੇ ਨੇ ਚਮਤਕਾਰ ਪ੍ਰਗਾਸ ਦਹਿ ਦਿਸ ਏਕ ਤਹਿ ਦ੍ਰਿਸ਼ਟਾਇਆ। ਕਹਿੰਦੇ ਇਹ ਪਰਮਾਤਮਾ ਦਾ ਚਮਤਕਾਰ ਹੈ, ਪ੍ਰਕਾਸ਼ ਹੈ, ਉਹਦੀ ਕਿਰਪਾ ਹੈ, ਦਿਆਲੂ ਹੈ। ਦਸਾਂ ਦਿਸ਼ਾਵਾਂ ਵਿੱਚ ਉਹ ਆਪ ਹੀ ਸਮਾਇਆ, ਆਪ ਹੀ ਭਗਤ ਪੈਦਾ ਕੀਤੇ ਤੇ ਆਪ ਹੀ ਭਗਤਾਂ ਦੀ ਪੈਜ ਵੀ ਰੱਖਦਾ। ਇਸ ਲਈ ਨਾਨਕ ਪਿਅੰਪੈ ਚਰਨ ਜੰਪੈ, ਭਗਤ ਵਛਲ ਹਰ ਬਿਰਦ ਆਪ ਬਣਾਇਆ। ਮੇਰੇ ਸਤਿਗੁਰੂ ਦਾਸ ਨਾਨਕ ਤੇਥੋਂ ਨਾਮ ਦੀ ਦਾਤ ਮੰਗਣਾ ਕਰਦਾ। ਮੇਰੇ ਸਤਿਗੁਰੂ ਕਿਰਪਾਲੂ ਰਹਿਮ ਕਰ, ਤਰਸ ਕਰ। ਦਾਸ ਨਾਨਕ ਬੇਨਤੀ ਕਰਦਾ, ਤੇਰੇ ਚਰਨ ਦੀ ਧੂੜ, ਤੇਰੇ ਨਾਮ ਦੀ ਜਾਚ ਮੰਗਦਾ ਹੈ। ਭਗਤ ਵਛਲ ਹਰ ਬਿਰਦ ਆਪ ਬਣਾਇਆ, ਤੂੰ ਭਗਤਾਂ ਲਈ ਪੈਜ ਰੱਖਣ ਦਾ ਇਹ ਜਿਹੜਾ ਬਿਰਦ ਹੈ, ਇਹ ਮੁੱਢ ਕਦੀਮਾਂ ਤੋਂ ਤੂੰ ਆਪ ਬਣਾਇਆ, ਆਪ ਪੈਜ ਰੱਖਦਾ ਹੈ। ਮੇਰੇ 'ਚ ਸਮਰੱਥਾ ਨਹੀਂ ਵੀ ਇਸ ਸੰਸਾਰ ਸਮੁੰਦਰ ਤੋਂ ਤਰ ਸਕਾਂ, ਮੇਰੇ 'ਚ ਸਮਰੱਥਾ ਨਹੀਂ ਤੇਰੀ ਨਾਮ ਬੰਦਗੀ ਨੂੰ ਧਿਆ ਸਕਾਂ, ਨਾ ਹੀ ਉਹ ਮੇਰੇ 'ਚ ਸਮਰੱਥਾ ਹੈ ਵੀ ਹਰ ਵੇਲੇ ਤੇਰਾ ਸ਼ੁਕਰਾਨਾ ਕਰ ਸਕਾਂ। ਹਾਂ, ਜੇ ਤੂੰ ਕਿਰਪਾ ਕਰ ਦੇ, ਤੂੰ ਰਹਿਮ ਤਰਸ ਗਰੀਬ ਤੇ ਕਰ ਲੈ ਤੇ ਆਪਣੇ ਨਾਮ ਦੇ ਨਾਲ ਆਪ ਜੋੜ, ਆਪ ਆਪਣੀ ਬੰਦਗੀ ਬਖਸ਼ਿਸ਼ ਕਰ, ਤਾਂ ਕਿ ਮੇਰਾ ਆਇਆ ਵੀ ਸੁਹੇਲਾ, ਮੇਰਾ ਜਪਿਆ ਵੀ ਸੁਹੇਲਾ ਤੇ ਮੇਰੇ ਇਸ ਸੰਸਾਰ 'ਚ ਵਿਚਰਿਆ ਵੀ ਸੁਹੇਲਾ ਹੋ ਸਕੇ। ਅਸੀਂ ਵੀ ਇਹ ਦਾਤ ਮੰਗੀਏ, ਸਤਿਗੁਰੂ ਰਹਿਮ ਕਰਨ, ਸਾਡੇ ਮਨ ਵਿੱਚ ਨਾਮ ਦੀ ਦਾਤ, ਨਾਮ ਦੀ ਲੋ ਬਖਸ਼ਿਸ਼ ਕਰਨ, ਆਪਣੇ ਚਰਨਾਂ ਕਮਲਾਂ ਦੀ ਪ੍ਰੀਤੀ ਬਖਸ਼ਿਸ਼ ਕਰਨ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ ਦਿਓ ਸੀਸ। ਕਰੋ ਅਰਦਾਸ ਕਿ ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।